ਲੋ ਜੀ, ਹੁਣ ਪਊਗੀ ਆਪਣੀ ਕਾਰਵਾਈ। ਨਵੀਂ ਲਿਆਤੀ ਆ ਸਕਾਰਪੀਓ, ਐਨ ਘੈਂਟ ਲੱਗੀਆਂ ਨੇ ਪੂਰੀ। ਇਹ ਬਾਈ ਕਹਿੰਦਾ ਇਹਦੇ ਉੱਪਰ ਟਾਂਕਾ ਲਵਾ ਕੇ ਸੈੱਟ ਹੋ ਜਾਊਗਾ, ਜੇ ਟਾਂਕਾ ਲਾ ਕੇ ਸੈੱਟ ਹੋਇਆ ਠੀਕ ਆ, ਨਹੀਂ ਆ ਸਾਰੇ ਦੀ ਨਵੀਂ ਪਊਗੀ।
ਨਾ ਚੂਹ ਛੱਡ ਦੇ, ਨਾ ਚਾਹ ਛੱਡ ਦੇ, ਪਾ ਕੇ ਬਠਿੰਡੇ ਵਾਲੇ ਗਾ ਛੱਡ ਦੇ, ਰਾਹ ਛੱਡ ਦੇ ਨੀ ਬਿੱਲੋ ਰਾਹ।
Hello friends, welcome back to new vlog. मैं आपका दोस्त विष्णु शर्मा। हो तो ठीक हो गए, मजे में हो गए, तंदुरुस्त हो गए। तो गाइस, ਸਭ ਤੋਂ ਪਹਿਲਾਂ ਆਪਾਂ ਚੱਲੇ ਸੀ ਸਿਰਫ ਡੈਂਟਿੰਗ ਮੈਂਟਿੰਗ ਕਰਾਉਣ। ਦਾੜੀ ਦੂੜੀ ਵਾਲ ਬਹੁਤ ਵਧੇ ਪਏ ਯਾਰ, ਬਾਬੇ ਬਣੇ ਫਿਰਦੇ ਆ। ਟਾਈਮ ਨਹੀਂ ਲੱਗਿਆ ਸੀਗਾ ਤੇ ਹੁਣ ਆਪਾਂ ਚੱਲਦੇ ਆਂ। ਤੇ ਕੰਮ ਬਾਕੀ ਹੋਰ ਤਾਂ ਕੋਈ ਹੈ ਨਹੀਂਗਾ, ਪਹਿਲਾਂ ਬਾਹਰ ਕਰਾ ਕੇ ਆਉਂਦੇ ਆ, ਫਿਰ ਦੇਖਦੇ ਆ। ਮੰਮੀ ਨੇ ਜੋਤ ਬੱਤੀ ਕਰਤੀ ਤੇ ਚੱਲਦੇ ਆਂ ਆਪਾਂ ਹੁਣ। ਕਾਕੇ ਦਾ ਫੋਨ ਆ ਗਿਆ, ਕਾਕਾ ਕਹਿੰਦਾ ਵੀਰੇ ਆ ਜਾਓ, ਕਿਉਂਕਿ ਉਹ ਲੇਟ ਹੀ ਆਉਂਦਾ ਦੁਕਾਨ ਤੇ, ਸਾਢੇ ਦਸ ਆਉਂਦਾ ਪਤੰਦਰ ਉਹ। ਮੈਂ ਕਿਹਾ ਪਤੰਦਰ ਤੂੰ ਤਾਂ ਜਲਦੀ ਆ ਜਾ ਕਰ। ਉਹ ਕਹਿੰਦਾ ਯਾਰ ਉੱਠਿਆ ਨਹੀਂ ਜਾਂਦਾ, ਕਹਿੰਦਾ ਪਿੱਛੋਂ ਕੀ ਕਰੀਏ। ਹੁਣ ਚੱਲਦੇ ਆ ਉਹਦੇ ਕੋਲੇ ਆਪਾਂ। ਲੋ ਗਾਇਸ, ਪਹੁੰਚ ਗਏ ਆਪਾਂ ਸਲੂਨ, ਚੱਲਦੇ ਆ ਅੰਦਰ। ਆ ਜਾ। ਹੋਰ ਗੱਗੀ ਕਿਵੇਂ, ਠੀਕ ਹੈ? ਵਧੀਆ ਵਧੀਆ ਵਧੀਆ। ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਵਧੀਆ, ਸਭ ਵਧੀਆ। ਤੂੰ ਵੀ ਇੱਧਰ ਹੀ ਆ ਰਿਹਾ? ਅੱਛਾ। ਅੱਜ ਜੀ ਕਾਕਾ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਕੀ ਹਾਲ ਹੈ ਸਰ?
ਵਧੀਆ ਵੀਰੇ ਵਧੀਆ, ਤੂੰ ਦੱਸ ਨਜ਼ਾਰੇ?
ਹਾਂਜੀ, ਕੋਈ ਨਹੀਂ ਕਰ।
ਲੋ ਜੀ, ਹੁਣ ਪਊਗੀ ਆਪਣੀ ਕਾਰਵਾਈ,
ਕਾਰਵਾਈ ਸ਼ੁਰੂ।
ਕਾਰਵਾਈ ਸ਼ੁਰੂ ਕੀ ਜਾਏ। ਗਾਈਸ, ਘਰੇ ਆ ਗਏ ਆਪਾਂ। ਠੰਡ ਬਹੁਤ ਹੈ ਯਾਰ, ਦੇਖ ਲਓ ਮੈਂ ਥੋੜੀ ਦੂਰ ਗਿਆ ਸੀ, ਠਰ ਗਿਆ ਪੂਰਾ। ਕਟਿੰਗ ਕਰਾ ਲਈ, ਦੇਖੋ ਮੈਂ ਨਿਕਲਿਆ ਨਾ ਮਾਊ ਜਾ। ਹਾਂ ਵੀ ਬ੍ਰੈਡ ਲਿਆਂਦੇ ਮੈਂ, ਬ੍ਰੈਡ ਖਵਾ ਦੋ, ਮੈਂ ਨਹਾਵਾਂ।
ਹਾਂ, ਬ੍ਰੈਡ ਖਾਣੇ। ਹਾਂ, ਨਹਾ ਧੋ ਕੇ ਤੂੰ ਜਾ ਕੇ ਆ ਵੀਰੇ ਕੋਲੇ ਬਸ।
ਹਾਂ ਗਾਈਸ, ਆਪਾਂ ਹੋ ਗਏ ਨਹਾ ਕੇ ਰੈਡੀ ਤੇ ਫੋਨ ਹੈ ਨਹੀਂ ਚਾਰਜ, ਫੋਨ ਨੂੰ ਚਾਰਜ ਲਾ ਲਈਏ ਉੱਥੇ। ਫਿਰ ਰਾਖੀ ਬਣਾਉਣ ਲੱਗੀ ਬ੍ਰੈਡ, ਬ੍ਰੈਡ ਬਣੀ ਜਾਂਦੇ ਆ। ਆ ਮੇਰੇ ਆ, thank you. ਇੱਕ ਅੱਧਾ ਉਹ ਵੀ ਬਣਾ ਦੇ ਮਲਾਈ ਵਾਲਾ ਚਾਹੇ।
ਮੈਂ ਮਲਾਈ ਕੱਢਣੀ।
ਚਲ ਰਹਿਣ ਦੇ ਫਿਰ, ਆਹੀ ਖਵਾ ਦੇ। ਚਟਨੀ ਖਤਮ ਹੋ ਗਈ,
ਥੋੜੀ ਮੁੱਕੀ ਇੱਕ ਬ੍ਰੈਡ ਲਈ।
ਚਲੋ। ਗਾਇਸ, ਟਾਈਮ ਹੋ ਗਿਆ ਜੀ, ਪੌਣੇ ਦੋ ਹੋ ਚੁੱਕੇ ਆ ਤੇ ਆਪਾਂ ਹੁਣ ਨਾ ਗੱਡੀ ਦਾ ਇੱਕ ਕੰਮ ਰਹਿ ਗਿਆ ਸੀਗਾ ਸਟੀਅਰਿੰਗ ਵਾਲਾ, ਉਹਨਾਂ ਹੋਰਨ ਨਹੀਂ ਚੱਲ ਰਿਹਾ ਉਹਦਾ, ਤੇ ਹੁਣ ਆਪਾਂ ਕਰਾਉਣ ਚੱਲੇ ਆ। ਉਹ ਦੇਖੋ ਦੋ ਵੱਜ ਚੁੱਕੇ ਆ ਤੇ ਗੱਡੀ ਆਪਾਂ ਸਟਾਰਟ ਕਰਤੀ, ਗਰਮ ਹੋਈ ਜਾਂਦੀ ਹੈ। ਤੇ ਆਪਾਂ ਜੋ ਹੋਰਨ ਵਾਲਾ ਕੰਮ ਵੀ ਕਰਾ ਲਿਆਈਏ, ਫਿਰ ਦੇਖਦੇ ਆਂ ਟਾਈਮ ਸਿਰ ਫ੍ਰੀ ਹੋ ਗਏ ਨਾ ਆਉਂਦੇ ਵੇ, ਫਿਰ ਆਪਾਂ ਗੱਡੀ ਤੋਂ ਵਾਸ਼ ਵੀ ਕਰਾਵਾਂਗੇ, ਗੱਡੀ ਧੁਆਣੀ ਵੀ ਅੱਜ ਗੰਦਗੀ ਬਹੁਤ ਹੋਈ ਵੀ ਅੰਦਰੋਂ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ,
ਹਾਂਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ ਮੰਮੀ ਜੀ।
ਜੈ।
ਲੋ ਗਾਇਸ, ਪਾਰੇ ਆਪਾਂ ਹੁਣ ਚੱਲੇ ਚੱਲਦੇ ਆ ਆਪਾਂ। ਗਾਇਸ, ਆਪਾਂ ਆਏ ਆ ਸ਼ਾਪ ਤੇ ਵੀਰੇ ਕੋਲੇ ਦਿਖਾਣ, ਵੀਰੇ ਨੇ ਚੈੱਕ ਕੀਤਾ, ਇਹਦੇ ਕੋਲ ਕੋਈ ਪੱਤਾ ਹੁੰਦਾ ਉਹਦੀ ਦਿੱਕਤ ਹੈ, ਬਾਕੀ ਵੀਰੇ ਚੈੱਕ ਕਰੀ ਜਾਂਦਾ ਹੈਗਾ। ਦੇਖੋ ਕਿਸੇ ਦੀ ਗੱਡੀ ਨਵੀਂ ਲਿਆਤੀ ਆ ਸਕਾਰਪੀਓ, ਐਨ ਘੈਂਟ ਲੱਗੀ ਨੇ ਪੂਰੀ ਖੜੀ। ਲੋ ਗਾਇਸ, ਖੋਲ ਤਾਂ ਸਾਰਾ ਜਗਾੜਮੈਂਟ ਜਿਆਦਾ, ਅਜੀਬੋ ਗਰੀਬ ਦਿੱਕਤ ਹੀ ਆਈ ਹੈ। ਸਟੀਅਰਿੰਗ ਇੱਧਰ ਨੂੰ ਕਰਦੇ ਆ ਫਿਰ ਹਾਰਨ ਵੱਜਦਾ, ਸਿੱਧਾ ਰੱਖ ਕੇ ਨਹੀਂ ਵੱਜਦਾ, ਉੱਧਰੋਂ ਕਰਕੇ ਨਹੀਂ ਹਾਰਨ ਵੱਜਦਾ। ਦੇਖਦੇ ਆ ਹੁਣ ਖੋਲੀ ਜਾਂਦਾ ਬਾਈ, ਕੀ ਗੱਲਬਾਤ ਬਣਦੀ ਹੈ ਇਹਦੀ। ਗਾਇਸ, ਇਹਦੀ ਆਹ ਦਿੱਕਤ ਆ ਗਈ ਆਹ ਚੀਜ਼ 'ਚ। ਇਹ ਬਾਈ ਕਹਿੰਦਾ ਇਹਦੇ ਉੱਪਰ ਟਾਂਕਾ ਲਵਾ ਕੇ ਸੈੱਟ ਹੋ ਜਾਊਗਾ, ਜੇ ਟਾਂਕਾ ਲਾ ਕੇ ਸੈੱਟ ਹੋਇਆ ਠੀਕ ਆ, ਨਹੀਂ ਆ ਸਾਰੇ ਚੀਜ਼ ਨਵੀਂ ਪਊਗੀ, ਖਰਚਾ ਆ ਗਿਆ। ਦੇਖਦੇ ਆ ਹੁਣ ਕੀ ਬਣਦਾ ਇਹਦਾ। ਗਾਈਸ, ਘਰੇ ਪਹੁੰਚ ਗਏ ਆਪਾਂ, ਜਸਟ ਹੁਣੇ ਪਹੁੰਚਿਆ ਮੈਂ ਤੇ ਗੱਡੀ ਦਾ ਹਾਰਨ ਹੋ ਗਿਆ ਓਕੇ। ਉਹਦੇ ਉਹ ਦਿੱਕਤ ਸੀਗੀ, ਉਹ ਟੂਟੀ ਜੀ ਸੀਗੀ ਜਿਹੜੀ, ਉਹ ਉਹ ਟੂਟੀ ਜੀ ਕਰਕੇ ਜਾਂਦਾ ਸਾਰਾ ਕੂਪਾ ਜਿਹਾ ਨਵਾਂ ਆਉਣਾ ਸੀਗਾ, ਉਹ ਨਵਾਂ ਸੀਗਾ ਮਹਿੰਗਾ ਹਜ਼ਾਰ ਰੁਪਏ ਦਾ। ਉਹ ਫਿਰ ਬਾਈ ਨੇ ਕਹਿੰਦਾ ਯਾਰ ਇਸ ਤੇ ਟਾਂਕਾ ਲਵਾ ਕੇ ਕਹਿੰਦਾ ਵੀਰੇ ਜੁਗਾੜ ਹੋ ਜਾਣਾ ਇਹਦਾ, ਤੇ ਉਹ ਟਾਂਕਾ ਲਾ ਕੇ ਉਹਨੇ ਜੁਗਾੜ ਕਰਤਾ ਤੇ ਹਾਰਨ ਵੱਜਣ ਲੱਗ ਗਿਆ। ਯਾਨੀ ਕਿ ਆਪਣਾ ਰੁਪਈਆ ਤਿੰਨ ਸੌ ਚ ਸਰ ਗਿਆ, ਨਹੀਂ ਆਪਣਾ ਰੁਪਈਆ ਲੱਗਦਾ ਚੌਦਾਂ ਸੌ। ਤਾਂ ਕਰਕੇ ਆਪਾਂ ਚਲੋ ਸਸਤੇ 'ਚ ਕਿਹੜਾ ਛੁੱਟ ਗਿਆ ਫਿਰ ਵੀ। ਤੇ ਘਰੇ ਪਹੁੰਚ ਗਏ ਆਪਾਂ, ਹੁਣ ਕੁਝ ਖਾਣੇ ਪੀਣੇ ਆ ਯਾਰ, ਭੁੱਖ ਲੱਗੀ ਜਾਂਦੀ ਆ। ਟਾਈਮ ਹੋ ਗਿਆ ਪੰਜ ਵੱਜ ਚੁੱਕੇ ਨੇ ਗਾਈਸ। ਆ ਦਿਖਾਵਾਂ ਤੁਹਾਨੂੰ, ਆਹ ਦੇਖੋ ਇਹ ਚੱਲ ਪਾ ਘੜੀ। ਓਏ ਯਾਰ ਇੱਕ ਤਾਂ ਮੈਂ ਕਦੇ ਕਦੇ ਬੰਦ ਹੋ ਗਈ ਘੜੀ। ਗਾਈਸ, ਹੁਣ ਆਪਾਂ ਖਾਣ ਲੱਗੇ ਹਾਂ ਰੋਟੀ ਖਾ ਲਈਏ ਯਾਰ, ਭੁੱਖ ਲੱਗੀ ਜਾਂਦੀ ਸੀਗੀ। ਦੇਖੋ ਮਾਤਾ ਨੂੰ ਜੀ ਕਰਾਇਆ, ਮਾਤਾ ਕਹਿੰਦੀ ਮੈਂ ਵੀ ਖਾਊਂ। ਦੇਖੋ ਜੀ ਘੜੇ ਨੂੰ ਹੱਥ ਲਾਇਆ, ਸਾਰਾ ਟੱਬਰ ਤੇ ਆਇਆ। ਮੈਂ ਕਿਹਾ ਮੈਂ ਰੋਟੀ ਖਾਊਂਗਾ, ਰਾਖੀ ਕਹਿੰਦੀ ਮੈਂ ਵੀ ਇੱਕ ਖਾ ਲੈਣੀ ਆ, ਮੰਮੀ ਕਹਿੰਦੀ ਮੈਂ ਵੀ ਇੱਕ ਖਾ ਲੈਣੀ ਆ। ਚਾਹ ਪੀਨੇ ਆ ਹੁਣ। ਗਾਈਸ, ਟਾਈਮ ਹੋ ਚੁੱਕਿਆ ਛੇ ਵੱਜ ਚੁੱਕੇ ਆ ਤੇ ਆਪਾਂ ਉਡੀਕੀ ਜਾਂਦੇ ਆ ਘਰਦਿਆਂ ਨੂੰ, ਮਾੜਾ ਜਿਹਾ ਕੰਮ ਗਏ ਹੋਏ ਆ ਕਿਤੇ, ਤੇ ਫਿਰ ਆਪਾਂ ਜਾਵਾਂਗੇ ਮਾਰਕੀਟ ਦੇ ਵਿੱਚ। ਤੇ ਮਾਰਕੀਟ ਦੋ ਚਾਰ ਕੰਮ ਨੇ ਉਹ ਕਰਕੇ ਆ ਰਹੇ ਨੇ ਸੰਪੂਰਨ। ਤੇ ਜੇ ਅੱਜ ਯਾਰ ਬਾਲ ਨਾ ਕਟਿੰਗ ਤਾਂ ਕਰਾ ਲਈ, ਪਰ ਨਾ ਉਹੀ ਗੱਲ ਮੇਰੇ ਵਾਲ ਹਲਕੇ ਹੋਣ ਕਰਕੇ ਨਾ ਧੋਣ ਤੋਂ ਬਾਅਦ ਹੋਰ ਹੀ ਹੋ ਜਾਂਦੇ ਹੈਗੇ ਸਾਬਣ ਲਾਉਣ ਤੋਂ ਬਾਅਦ, ਤੇ ਤਾਂ ਹੀ ਮੈਂ ਸਾਬਣ ਘੱਟ ਲਾਉਂਦਾ ਵਾਲਾਂ ਤੇ। ਹੁਣ ਅੱਜ ਸਾਬਣ ਲਾਉਣਾ ਪਿਆ, ਕੋਈ ਕਟਿੰਗ ਕਰਾਈ ਸੀਗੀ ਤੇ ਵਾਲ ਸੀਗੇ ਜਿਹੜੇ ਸਾਰੇ ਲੱਗੇ ਹੋਏ ਸੀਗੇ। ਹੁਣ ਆਹ ਦੇਖੋ ਹਲਕੇ ਜਿਹੇ ਹੋਰ ਹੀ ਹੋਏ ਹੋਏ ਆ ਵਾਲ, ਆਪਦੇ ਆਪਣੀ ਓੜ 'ਚ ਲੱਗੀ ਜਾਂਦੇ ਆ ਵਾਲ, ਕੀ ਕਰਾਂ ਮੈਂ। ਉਹ ਦੇਖੋ ਕੋਈ ਸੈਟਿੰਗ ਨਹੀਂ, ਕੋਈ ਵੈਟਿੰਗ ਨਹੀਂ, ਇੱਧਰ ਨੂੰ ਵਾਲ ਆਉਂਦੇ ਆ ਮੇਰੇ ਸਾਰੇ ਐਂ ਕਰਕੇ ਐਂ ਕਰਕੇ ਹੁਣ ਆ ਨਹੀਂ ਰਹੇ ਵਾਲ।
ਹਲਕੇ ਹੋਣ ਕਰਕੇ ਪ੍ਰੋਪਰ ਪਫ ਜਿਹਾ ਬਣ ਨਹੀਂ ਰਿਹਾ। ਚਲੋ ਦੇਖਦੇ ਆਂ, ਹੌਲੀ ਹੌਲੀ ਸੈੱਟ ਹੋ ਜਾਣਗੇ ਦੋ ਚਾਰ ਦਿਨਾਂ ਤੱਕ। ਤੇ ਆਉਂਦੇ ਆ ਘਰ ਦੇ, ਫਿਰ ਆਪਾਂ ਚੱਲਦੇ ਆਂ ਕੰਮ ਕਰਨ ਵਾਸਤੇ ਮਾਰਕੀਟ 'ਚ। ਗਾਈਸ ਘਰੇ ਆ ਗਏ ਨੇ ਘਰ ਦੇ ਤੇ ਜੋਤ ਮੈਂ ਜਗਾਤੀ। ਦੇਖੋ ਅੱਜ ਜੋ ਜਗਾ ਕੇ ਹਟਿਆ ਮੈਂ, ਹੋ ਗਏ ਵੀਹ ਪੱਚੀ ਮਿੰਟ ਤੇ ਟਾਈਮ ਹੋ ਗਿਆ ਸਵਾ ਸੱਤ। ਰਾਤ ਨੂੰ ਕੀ ਖਾਵਾਂਗੇ, ਕੀ ਬਣਾਇਆ?
ਅੱਜ ਖਿਚੜੀ ਬਣਾਈ ਹੈ।
ਖਿਚੜੀ ਵਧੀਆ ਯਾਰ, ਹੁਣ ਤਾਂ ਰੋਟੀ ਖਾ ਕੇ ਹਟਿਆ ਵੈਸੇ, ਖਿਚੜੀ ਸਹੀ।
ਤੂੰ ਨਾ ਉਹਨਾਂ ਮੈਂ ਦਹੀਂ ਲੈ ਕੇ ਆਈ, ਖਿਚੜੀ ਨਾ ਖਾ ਲਾ।
ਓਏ ਠੰਡ 'ਚ ਦਹੀਂ ਮੰਮੀ ਕਾਹਨੂੰ ਖਰਾਬ ਹੋ ਜਾਓਗੇ ਮਾਤਾ ਨਾ।
ਨਹੀਂ, ਤੂੰ ਖਿਚੜੀ ਨਾਲ ਵਧੀਆ ਲੱਗੂ। ਨਹੀਂ ਨਹੀਂ, ਤੂੰ ਥੋੜਾ ਜਿਹਾ ਵਿੱਚ ਮਿਕਸ ਕਰਕੇ ਖਾਣਾ ਹੁੰਦਾ, ਲੈ ਕੇ ਆਈ। ਉਹਨਾਂ ਦਾ ਕਿਹੜਾ ਫਰਿੱਜ 'ਚ ਰੱਖਿਆ ਹੋਇਆ, ਨਾ ਹੀ ਰੱਖਿਆ ਹੁੰਦਾ, ਗੰਜੇ ਤੋਂ ਲਿਆਈ।
ਚਲੋ ਠੀਕ ਹੈ, ਲੈ ਲੂੰਗਾ। ਚਟਨੀ ਬਣਾਈ ਹੈ, ਚਟਨੀ ਲੋ ਗਾਇਸ, ਚਟਨੀ ਬਣ ਗਈ ਫਿਰ, ਕੱਲ ਵਾਲੀ ਖਤਮ ਹੋ ਗਈ ਸੀਗੀ, ਇੰਨੀ ਜਲਦੀ ਖਾ ਗਏ ਅਸੀਂ।
ਕੱਲ ਵਾਲੀ ਖਤਮ ਹੋ ਗਈ ਸੀ।
ਆਹੋ ਚਟਨੀ ਬਣਾਈ ਹੈ ਰਾਖੀ ਨੇ। ਅੱਜ ਹੈਗੀ ਨਾਲ ਖਿਚੜੀ, ਖਿਚੜੀ ਬਣ ਚੁੱਕੀ ਹੈ ਦੇਖੋ।
ਸੈਲਡ ਦੀ ਤਰ੍ਹਾਂ ਹੀ ਹੋ ਜਾਂਦੀ ਇੱਕ ਤਰ੍ਹਾਂ ਦੀ।
ਹਾਂ, ਸਲਾਦ ਦੀ ਤਰ੍ਹਾਂ ਹੋ ਜਾਂਦੀ ਹੈ। ਤੇ ਆ ਦਹੀਂ ਪਿਆ ਇਹਦੇ ਵਿੱਚ। ਅੱਜ ਕੱਲ੍ਹ ਲਾਈਟ ਦਿੱਕਤ ਕਰੀ ਜਾਂਦੀ ਹੈ ਯਾਰ। ਆਹ ਦੇਖੋ, ਤਾਂ ਹੀ ਅਸੀਂ ਲਾਈਟਾਂ ਬੰਦ ਕਰ ਰੱਖੀਆਂ ਸਾਰੀਆਂ ਅੱਜ ਨਾ।
ਡਿਮ ਹੈ ਆ, ਘਟੀ ਵਧੀ ਜਾਂਦੀ ਹੈ।
ਹਾਂ, ਘਟੀ ਵਧੀ ਜਾਂਦੀ ਹੈ ਲਾਈਟ ਦੀ ਵੀ, ਦਿੱਕਤ ਆਈ ਵੀ ਹੈ ਕੋਈ। ਤੇ ਬਾਕੀ ਟਾਈਮ ਹੋ ਗਿਆ ਦੇਖੋ ਸਵਾ ਨੌ ਤੇ ਆਪਾਂ ਜਾਣਾ ਸਾਢੇ ਨੌ ਵਜੇ ਫੇਰ ਸੰਨੀ ਨੂੰ ਲੈਣ ਵਾਸਤੇ। ਸੰਨੀ ਦਾ ਫੋਨ ਆਇਆ ਸੀਗਾ, ਉਹ ਕਹਿੰਦਾ ਮਿੰਕੇ ਮੈਨੂੰ ਲੈ ਜਾਏਗਾ ਯਾਰ ਆ ਕੇ ਗੋਲਡ ਕੀ ਦੇ ਕੋਲੋਂ ਏਸੀ ਮਾਰਕੀਟ ਮਾਲ ਰੋਡ ਤੇ। ਮੈਂ ਕਿਹਾ ਯਾਰ ਲੈ ਜਾਵਾਂਗੇ, ਕੋਈ ਗੱਲ ਨਹੀਂ। ਤਾਂ ਹੀ ਆਪਾਂ ਹਾਲੇ ਆਏ ਬੈਠੇ ਆ। ਹੁਣ ਆਪਾਂ ਕੁਝ ਖਾਣ ਲੱਗੇ ਆ। ਮੰਮੀ ਨੂੰ ਦਈਏ ਪਹਿਲਾਂ ਆਪਾਂ। ਲੋ ਮਾਤਾ, ਹਲੋ ਮਾਤਾ, ਸਾਡੇ ਖਾਣਗੇ ਖਿਚੜੀ ਨਾਲ ਦਹੀਂ। ਸਾਡੇ ਮਾਤਾ ਕਹਿੰਦੇ ਮੈਂ ਠੰਡ 'ਚ ਦਹੀਂ ਖਾਣਾ,
ਕਿੱਥੇ ਨਹੀਂ ਜਾਣਾ?
ਠੰਡ 'ਚ ਦਹੀਂ ਖਾਣਾ। ਮੈਂ ਕਿਹਾ
ਅੱਛਾ, ਲੂਣ ਮਿਰਚ ਲਿਆ ਦੇ।
ਨੂਣ ਮਿਰਚ ਲਿਆ ਦੇ।
ਮੈਂ ਉਹ ਲਿਆ, ਉਹ ਸ਼ੀਸ਼ੀ ਜੀ ਉਹ ਲਿਆ ਦੇ।
ਲਾਈਟ ਚਲਾ ਦਾਂ?
ਹਾਂ, ਸ਼ੀਸ਼ੀ ਜੀ ਲਿਆ ਦੇ।
ਆਹ ਦੇਖੋ ਲਾਈਟ ਕਿੰਨੀ ਡਿਮ ਹੋਈ ਪਈ ਹੈ ਗਾਇਸ, ਦੇਖੋ ਜਮਾ ਨੇਰਾ ਆਇਆ ਹੋਇਆ ਵਾ।
ਚਟਣੀ ਫਟਾਫਟ ਕਰਕੇ ਲਿਆ ਕੇ ਰੱਖ ਲਈ।
ਨਮਕ ਵਾਲੀ ਚੀਜ਼ ਦੇ ਮੰਮੀ ਨੂੰ। ਓਏ
ਉਹ ਜਿਹੜੀ ਨਮਕ ਵਾਲੀ ਸ਼ੀਸ਼ੀ ਸੀ, ਉਹ ਕਿੱਥੇ ਗਈ?
ਮੈਨੂੰ ਕੀ ਪਤਾ ਕਿੱਥੇ ਗਈ ਯਾਰ।
ਉੱਥੇ ਮੰਮੀ ਦੇ ਸ਼ੀਸ਼ੇ ਮੂਹਰੇ ਦੇਖਿਓ। ਆ ਪਈ ਇੱਥੇ ਹੀ।
ਤੁਹਾਡੇ ਕੋਲ ਹੀ ਪਈ ਹੈ? ਮੰਮੀ ਕੋਲ ਹੀ ਪਈ ਹੈ। ਹਲੋ,
ਤੁਸੀਂ ਨਹੀਂ ਖਾਣੀ?
ਅਸੀਂ ਵੀ ਖਾਵਾਂਗੇ। ਗਾਇਸ ਹੁਣ ਆਪਾਂ ਚੱਲੇ ਆ ਸੰਨੀ ਨੂੰ ਲੈਣ ਵਾਸਤੇ ਤੇ ਸੰਨੀ ਪਹੁੰਚ ਚੁੱਕੇ ਆ ਫਾਇਰ ਬ੍ਰਿਗੇਡ। ਉੱਥੇ ਜਾਵਾਂਗੇ ਆਪਾਂ, ਉਹਨੂੰ ਚੱਕ ਕੇ ਲੈ ਕੇ ਆਵਾਂਗੇ ਕਿਉਂਕਿ ਉਹਦਾ ਮੈਨੂੰ ਫੋਨ ਆਇਆ ਸੀ, ਕਹਿੰਦਾ ਮੈਂ ਕਿਹਾ ਮੈਨੂੰ ਉੱਥੋਂ ਲੈ ਜੀ ਆ ਕੇ। ਤੇ ਆਪਾਂ ਹੁਣ ਚੱਲੇ ਆ ਉਹਨੂੰ ਲੈਣ ਵਾਸਤੇ। ਠੰਡ ਬਹੁਤ ਹੈ ਗਾਇਸ, ਟਾਈਮ ਹੋ ਚੁੱਕਿਆ ਸਾਢੇ ਨੌ ਵੱਜ ਚੁੱਕੇ ਨੇ ਤੇ ਠੰਡ ਜਾਣ ਦਾ ਨਾਂ ਨਹੀਂ ਲੈ ਰਹੀ। ਲੋਹੜੀ ਵੀ ਚਲੀ ਗਈ ਕਿੰਨੇ ਟਾਈਮ ਦੀ, ਛੱਬੀ ਜਨਵਰੀ ਆਉਣ ਵਾਲੀ ਹੋ ਗਈ। ਐਤਕੀ ਤਾਂ ਠੰਡ ਨੇ ਤੋਬਾ ਤੋਬਾ ਕਰਾ ਰੱਖੀ ਹੈ, ਕਹਿਰ ਢਾ ਰੱਖਿਆ ਪੂਰਾ ਕਹਿਰ।
ਦੇਖੋ ਕਿੱਡੀ ਸੋਹਣੀ ਹੈ ਇੱਥੇ ਯਾਰ ਪੇਂਟਿੰਗ ਕੀਤੀ ਵੀ ਹੈ ਯਾਰ। ਆਹ ਚੀਜ਼ ਦੇਖ ਕੇ ਨਾ ਰੂਹ ਖੁਸ਼ ਹੋ ਜਾਂਦੀ ਹੈ। ਨਾਲੇ ਮੈਸੇਜ ਦਿੱਤੇ ਹੋਏ ਆ, ਮੈਸੇਜ ਕਿ ਐ ਕਰੋ, ਉਹ ਕਰੋ, ਅਲਟੀਮੇਟ। ਚਲੋ ਚੱਲਦੇ ਆ, ਪਹੁੰਚਦੇ ਆ ਆਪਾਂ। ਦੇਖੋ ਗਾਇਸ ਮਾਹੌਲ ਏਸੀ ਮਾਰਕੀਟ ਆ, ਆਪਣੀ ਫਾਇਰ ਬ੍ਰਿਗੇਡ ਆਈ। ਦੇਖੋ ਗੱਡੀਆਂ ਖੜੀਆਂ ਨੇ ਤੈਨਾਤ ਪੂਰੀਆਂ, ਕਿਤੇ ਕੋਈ ਗੱਲਬਾਤ ਹੁੰਦੀ ਹੈ ਇੱਥੋਂ ਬਾਜ਼ਾ ਹੂਟਰ ਤੇ ਚੱਲ ਬਈ। ਬੰਦ ਹੋ ਚੁੱਕਿਆ ਦੇਖੋ ਸਾਰੀ ਏਸੀ ਮਾਰਕੀਟ। ਤੇ ਸੰਨੀ ਆਉਣ ਵਾਲਾ ਵਾ, ਫਿਰ ਚੱਲਦੇ ਆ। ਗਾਇਸ ਸੰਨੀ ਆ ਚੁੱਕਿਆ, ਚੱਲੀਏ? ਚਲੋ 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 ਚਲੋ। ਘਰੇ ਪਹੁੰਚ ਗਏ ਆਪਾਂ, ਸੰਨੀ ਨੂੰ ਛੱਡਤਾ ਘਰੇ। ਤੇ ਹੁਣ ਪੀਨੇ ਆ ਯਾਰ, ਠੰਡ ਬਹੁਤ ਹੈ, ਦੁੱਧ ਚ ਪੱਤੀ ਪੀਨੇ ਆ ਪਾ ਕੇ ਘੈਂਟ ਜੀ। ਹੈਂ, ਹੋ ਗਈ ਲਾਈਟ ਸੈੱਟ?
ਹਾਂ।
ਚਲੋ ਜੀ, ਲਾਈਟ ਸੈੱਟ ਹੋ ਗਈ। ਓਏ
ਅੱਜ ਮੇਰਾ ਕੰਮ ਦੇਖੋ ਕਿੰਨਾ ਪਿਆ।
ਉਹ ਤੇਰੀ, ਇੰਨੇ ਭਾਂਡੇ ਪਏ ਅੱਜ ਓਏ।
ਹੋਰ ਕਦੇ ਵੀ ਨਹੀਂ ਹੋਏ ਇੰਨੇ ਭਾਂਡੇ ਜਿੰਨੇ ਅੱਜ ਹੋ ਗਏ। ਅੱਜ ਸ਼ਾਮ ਨੂੰ ਖਾਣਾ ਖਾਇਆ ਨਾ, ਉਦੋਂ ਬਾਅਦ ਬਰਤਨ ਧੋਏ ਨਹੀਂ, ਬਸ ਉਦੋਂ ਅਸੀਂ ਮਾੜਾ ਜਿਹਾ ਇੱਥੇ ਬਾਹਰ ਬਹਿ ਗਏ।
ਚਲੋ
ਭਾਂਡੇ ਇੰਨੇ ਹੋ ਗਏ ਨਹੀਂ ਆ ਜੀ, ਸਾਰਾ ਕੁਛ ਧੋਣ ਵਾਲਾ ਪਿਆ।
ਚੱਲ ਕੋਈ ਗੱਲ ਨਹੀਂ, ਕਰ ਲਓ ਫਿਰ। ਗਾਇਸ ਦੁੱਧ ਚ ਪੱਤੀ ਆਪਾਂ ਕਰਤੀ ਕੈਂਸਲ ਤੇ ਆਪਾਂ ਪੀਤੀ ਆ ਕਾਫੀ। ਨਾ ਰਾਖੀ ਪੀਂਦੀ ਆ ਨਾ ਮੰਮੀ ਪੀਂਦੇ ਆ। ਮੈਂ ਕਿਹਾ ਚੱਲ ਮੈਂ ਤਾਂ ਇਕੱਲਾ ਪੀਵਾਂ। ਹਾਂ ਦੇਖੋ ਅੱਜ ਮੈਂ ਮਲਾਈ ਪਾ ਲਈ ਵਿੱਚ ਇਹਦੇ, ਰਾਖੀ ਮੈਂ ਮਲਾਈ ਪਾ ਲਈ ਸਾਰੀ।
ਮਲਾਈ ਵਾਲੀ ਕਾਫੀ ਆ।
ਮਲਾਈ ਵਾਲੀ ਕਾਫੀ ਪੀਵਾਂਗੇ। ਲੋਕ ਮਲਾਈ ਵਾਲੀ ਚਾਹ ਪੀਂਦੇ ਆ, ਆਪਾਂ ਮਲਾਈ ਵਾਲੀ ਕਾਫੀ ਪੀਵਾਂਗੇ। ਆਪਦਾ ਆਪਦਾ ਟੇਸਟ ਹੁੰਦਾ ਕਿ ਗੱਲ ਤਾਂ ਗਾਇਸ ਦੱਸਿਓ ਕਮੈਂਟ ਦੇ ਵਿੱਚ, ਹਰ ਬੰਦੇ ਦਾ ਆਪਦਾ ਆਪਦਾ ਟੇਸਟ ਹੁੰਦਾ। ਸੋ ਗਾਇਸ ਹੁਣ ਪੀਂਦੇ ਆਪਾਂ ਕਾਫੀ ਤੇ ਆਪਾਂ ਕਰਦੇ ਹਾਂ ਬਲੌਗ the and. ਮਿਲਦੇ ਤੁਹਾਨੂੰ ਕੱਲ ਦੇ ਇੱਕ ਨਵੇਂ ਬਲੌਗ ਦੇ ਨਾਲ। ਉਮੀਦ ਹੈ ਸਾਡਾ
ਉਮੀਦ ਹੈ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ। ਵਧੀਆ ਲੱਗਿਆ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਹਾਂਜੀ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। Bye bye, good night, take care, ਜੈ ਹਿੰਦ।
ਇਹ ਲਾਈਨ ਤਾਂ ਮੈਨੂੰ ਨਾ ਰੱਟ ਗਈ।